ਮਿੱਤਰੋ, ਹੁਣੇ ਹੁਣੇ ਦੌਲਤ ਰਾਮ ਡੈਰੀ ਫਾਰਮ, ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਚਾਰ ਨਗ ਅਵਤਾਰ ਦੇ ਫਾਰਮ ਤੋਂ ਆਪਾਂ ਸ਼ੂਟ ਕੀਤਾ। ਸ਼ਾਰਟ 'ਚ ਜਾਣਕਾਰੀ ਲੈ ਕੇ ਦੇਣੇ, ਪੂਰੀ ਵੀਡੀਓ YouTube ਤੇ Facebook channel ਤੇ ਦੇਖ ਲਿਓ, ਕਿਉਂਕਿ ਬਾਈ ਦੇ ਰੇਟ ਬਿਲਕੁਲ ਜਾਇਜ਼ ਹੁੰਦੇ ਆ। ਹਮੇਸ਼ਾ ਸਾਰੇ ਸੱਜਣਾਂ ਨੂੰ ਬਾਈ ਉਹਨਾਂ ਦੀ ਵੀਡੀਓ ਦੀ ਉਡੀਕ ਹੁੰਦੀ ਆ। ਗੱਲਬਾਤ ਕਰੀਏ ਅਵਤਾਰ ਆਪਾਂ ਪਹਿਲੀ ਦੀ, ਬਾਈ ਕੀ ਡਿਟੇਲ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਵੀਰੇ, ਰੀਜਨਲ ਪੰਜਾਬ ਵਾਲੀ ਜਰਸੀ ਹੈ ਵੀਰੇ।
ਠੀਕ ਆ ਬਾਈ।
ਜਰਸੀ ਆਉਂਦੀ ਆਪਣੇ ਕੋਲ ਵੀਰੇ ਕਦੇ ਕਦਾਈ ਹੋ ਗਏ ਵੀਰੇ, ਪੰਦਰਾਂ ਵੀਹ ਦਿਨ ਹੋ ਗਏ ਉਦੋਂ ਜਰਸੀ ਪਾਈ ਸੀ ਆਪਾਂ।
ਠੀਕ ਆ ਬਾਈ।
ਤੇ ਹੁਣ ਉਸ ਤੋਂ ਬਾਅਦ ਆਹ ਜਰਸੀ ਆਈਆਂ ਦੋ ਵੀਰੇ।
ਇਹ ਬਾਈ ਕਦੋਂ ਦੀ ਸੂਈ ਹੋਈ ਆ, ਮਗਰ ਕੀ ਆ ਤੇ ਕਿੰਨੇ ਦੁੱਧ ਲਈ ਤੇ ਦੇਣੀ ਕਿੰਨੇ ਦੀ ਆ?
ਇਹ ਸਵੇਰ ਵੀਰੇ ਸਾਢੇ ਛੇ ਵਜੇ ਸੂਈ ਆ, ਜੇਰ ਜੂਰ ਕੰਪਲੀਟ ਪਾਤੀ ਇਹਨੇ ਬਿਲਕੁਲ ਵੀਰੇ, ਵੀਡੀਓ ਬਣੀ ਵੀ ਆਪਣੀ।
ਠੀਕ ਆ ਬਾਈ।
ਹਾਂ, ਮਗਰ ਇਹਨੇ ਬੱਚੀ ਨੂੰ ਜਨਮ ਦਿੱਤਾ, ਬਹੁਤ ਜ਼ਿਆਦਾ ਚੰਗੀ ਬੱਚੀ ਹੈ।
ਲਓ ਵੀ, ਇਹ ਤੁਸੀਂ ਚੈੱਕ ਕਰਕੇ ਦੇਖ ਲਓ। ਅਵਤਾਰ, ਕਿੰਨਾ ਕੁ ਦੁੱਧ ਦੀ ਉਮੀਦ ਆ ਤੇ ਕਿੰਨੇ ਦੀ ਦੇਣੀ ਆ ਬਾਈ ਇਹ?
ਦੁੱਧ ਵੀਰੇ ਜਿਹੜੇ ਮਾਲਕਾਂ ਕੋਲੋਂ ਲਈ ਆ, ਦੁੱਧ ਕਹਿੰਦੇ ਬਾਈ ਤੇਈ ਕਿਲੋ ਦੁੱਧ ਦਿੰਦੀ ਆ ਬੈੜਾ। ਤੇ ਬੜੇ ਆਰਾਮ ਨਾਲ ਖੁੱਲਾ ਡੁੱਲਾ ਬੈੜ ਇਹਨਾਂ ਦਾ ਬੜੇ ਆਰਾਮ ਨਾਲ
ਠੀਕ ਆ ਬਾਈ। ਜਿਹੜੇ ਹਿਸਾਬ ਨਾਲ ਬਾਈ ਇਹਦਾ ਪ੍ਰੋਜੈਕਟ ਆ, ਤੇ ਕਿੰਨੇ ਦੀ ਦੇਣੀ ਇਹ?
ਇਹ ਬਿਆਸੀ ਹਜ਼ਾਰ ਦੀ ਬੈੜ ਦੇਵਾਂਗੇ ਵੀਰੇ।
ਬਿਆਸੀ ਹਜ਼ਾਰ ਦੀ।
ਹਾਂ।
ਬਾਕੀ ਤੁਹਾਨੂੰ ਪੂਰੀ ਵੀਡੀਓ ਤੇ ਤੋੜ ਕੇ ਦਿਖਾਵਾਂਗੇ ਮਿੱਤਰੋ। ਤੇ ਗੱਲਬਾਤ ਆਪਾਂ ਅਗਲੀ ਦੀ ਕਰੀਏ ਬਾਈ।
ਇਹ ਵੀ ਵੀਰੇ ਦੂਜਾ ਸੂਆ ਸੁੰਦੀ ਆ।
ਠੀਕ ਹੈ ਜੀ।
ਹਾਂ, ਇਹ ਦਿਨ ਪਿਆ ਇਹਦੇ ਵੀਰੇ ਸੱਤ ਤੋਂ ਅੱਠ ਦਿਨ ਪਿਆ ਹਜੇ।
ਠੀਕ ਆ ਬਾਈ।
ਹਾਂ।
ਤੇ ਆਰਡਰ ਕੁਆਲਿਟੀ ਦੀ ਬਾਈ ਇਹ ਵੀ ਸੋਹਣੀ ਆ ਨਾ?
ਬਹੁਤ ਜ਼ਿਆਦਾ ਚੰਗੀ ਆ ਵੀਰੇ, ਬਹੁਤ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਤੇ ਕਿੰਨੇ ਦੀ ਦੇਣੀ ਆਪਾਂ?
ਇਹ ਵੀ ਦੁੱਧ ਵੀਹ ਕਿਲੋ ਵਾਲੀ ਆ ਵੀਰੇ, ਪਚੱਤਰ ਹਜ਼ਾਰ ਦੀ ਦੇਵਾਂਗੇ। ਹਾਂ, ਹਾਂ।
ਪਚੱਤਰ ਹਜ਼ਾਰ ਦੀ ਅੱਜ ਤੁਹਾਨੂੰ ਇਹ ਸੱਜਣੋ ਮਿਲ ਜਾਣੀ ਆ। ਗੱਲ ਕਰੀਏ ਬਾਈ ਆਪਾਂ ਅਗਲੀ ਦੀ।
ਦੂਜਾ ਸੂਆ ਸੁੰਦੀ ਆ ਵੀਰੇ, ਪਿੰਡ ਚੋਂ ਗਾਂ ਲਈ ਵੀ ਆ।
ਠੀਕ ਆ ਬਾਈ।
ਵੀਹ ਕਿਲੋ ਦਾ ਦਿੱਤਾ ਹੋਇਆ ਇਹਦਾ ਪਲੂਣ ਦਾ।
ਲੂਣ ਦਾ।
ਹਾਂ, ਦਿਨ ਇਹਦੇ ਵੀ ਚਾਰ ਪੰਜ ਦਿਨ ਪਏ ਆ।
ਤੇ ਇਹ ਬਾਈ ਕਿੰਨੇ ਦੀ?
ਇਹ ਵੀ ਪਚੱਤਰ ਹਜ਼ਾਰ ਦੀ ਦੇ ਦਿਆਂਗੇ।
ਪਚੱਤਰ ਹਜ਼ਾਰ ਦੀ। ਲਓ ਵੀ ਮਿੱਤਰੋ, ਉਹ ਬਾਈ ਤੁਸੀਂ ਚੈੱਕ ਕਰਕੇ ਉਹ ਪ੍ਰੋਜੈਕਟ ਬਹੁਤ ਜ਼ਿਆਦਾ ਸੋਹਣਾ ਲੱਗਿਆ ਕਰਨ ਵਾਲੀ ਹੈ ਨਾ।
ਹਾਂ। ਹਾਂ।
ਗੱਲਬਾਤ ਕਰੀਏ ਅਵਤਾਰ ਆਪਾਂ ਅਗਲੀ ਦੀ, ਕੀ ਡਿਟੇਲ ਠੀਕ ਆ ਬਾਈ।
ਇਹ ਦੂਜਾ ਸੂਆ ਵੈੜ ਸੂਈ ਆ ਬਾਈ। ਇਹ ਵੀ ਇਕੱਠੀਆਂ ਹੀ ਸੂਈਆਂ ਸੁਬਾ।
ਠੀਕ ਆ ਬਾਈ।
ਜੇਰ ਜੂਰੇ ਦੀ ਵੀ ਕੰਪਲੀਟ ਪੈਤੀ ਆ।
ਓਕੇ ਬਾਈ।
ਹਾਂ।
ਤੇ ਇਹਦੇ ਮਗਰ ਬੱਚਾ ਬਾਈ?
ਇਹਦੇ ਮਗਰ ਬੱਚਾ ਵੀਰੇ।
ਬੱਚਾ। ਇਹ ਕਿੰਨੇ ਕੁ ਦੁੱਧ ਵਾਲੀ ਤੇ ਕਿੰਨੇ ਦੀ ਦੇਣੀ ਹੈ?
ਦੁੱਧ ਇਹ ਵੀ ਵੀਹ ਕਿਲੋ ਬੜੇ ਨਾਲ ਨਾਲ ਦੇ ਦੂਗੀ, ਪਚੱਤਰ ਹਜ਼ਾਰ ਚ ਮਾਨਤਨ ਕਰ ਦੇਂਗੇ ਇਹਦਾ।
ਲਓ ਵੀ ਮਿੱਤਰੋ, ਆਰਡਰ ਆਰਡਰ ਦੀ ਇਹ ਵੀ ਬਹੁਤ ਸੋਹਣੀ ਆ ਤੇ ਸਾਫ਼ ਆਗਾ।
ਹਾਂ।
ਬਾਕੀ ਚਾਰਾਂ ਦੇ ਵਿੱਚੋਂ ਕੋਈ ਵੀ ਜਾਨਵਰ ਖਰੀਦਣ ਦਾ ਵਿਚਾਰ ਬਣਦਾ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਗੱਲਬਾਤ ਕਰ ਲਿਓ। ਬਾਕੀ ਬਾਈ ਹੁਣੇ ਵੀ ਕਹਿੰਦੇ ਹੁੰਦਾ ਕੋਈ ਵੀ ਜਾਨਵਰ ਦੀ ਤਸੱਲੀ ਕਰਨੀ ਹੈ ਤੁਸੀਂ ਆਪਦੇ ਪੱਧਰ ਤੇ ਕਰਕੇ ਖਰੀਦਣੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ।